ਕਮਿਸ਼ਨਰ ਪੁਲੀਸ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ਏਡੀਸੀਪੀ ਸਿਟੀ ਦੋ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਏਸੀਪੀ ਪੱਛਮੀ ਅੰਮ੍ਰਿਤਸਰ ਦੀ ਨਿਗਰਾਨੀ ਹੇਠ ਪਬਲਿਕ ਦੇ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਟੈਕਨੀਕਲ ਤਰੀਕੇ ਨਾਲ ਟਰੇਸ ਕਰਕੇ ਮੋਬਾਈਲ ਫੋਨਾਂ ਨੂੰ ਬਰਾਮਦ ਕਰ ਅਸਲੀ ਮਾਲਿਕ ਦੇ ਹਵਾਲੇ ਕੀਤਾ ਗਿਆ। ਇਸ ਸੰਬੰਧੀ ਵਿਸਥਾਰ ਨਾਲ ਜਾਣਕਾਰੀ ਏਸੀਪੀ ਪੱਛਮੀ ਸ਼ਿਵਦਰਸ਼ਨ ਸਿੰਘ ਵੱਲੋਂ ਸਾਂਝੀ ਕੀਤੀ ਗਈ।
ਪਿਛਲੇ ਦਿਨੀਂ ਜਿਹੜੇ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ, ਕੀਮਤੀ ਮੋਬਾਈਲ ਗੁੰਮ ਹੋਏ ਸੀ, ਜਿਨ੍ਹਾਂ ਨੂੰ ਸਾਡੇ ਕ੍ਰਿਸ਼ਮਾ ਮੈਡਮ IT ਅਫਸਰ ਨੇ, ਇਹਨਾਂ ਨੇ ਸੀਆਈਆਰ ਪੋਰਟਲ ਤੇ ਟਰੇਸ ਕਰਕੇ ਜਿਹੜੇ ਗੁੰਮਸ਼ੁਦਾ ਜਿਹੜੇ ਫੋਨ ਨੇ ਉਹ ਅਹ, ਬਰਾਮਦ ਕੀਤੇ ਨੇ। ਇਸ ਟਾਈਮ ਜਿਹੜੇ ਅੱਠ ਫੋਨ ਅਸੀਂ ਅਹ, ਜਿਹੜੇ ਲੱਭ ਕੇ ਲੋਕਾਂ ਨੂੰ ਦਿੱਤੇ, ਕੀਮਤੀ ਫੋਨ ਨੇ, ਕੀਮਤੀ ਡਾਟਾ ਉਹਨਾਂ ਵਿੱਚ ਫੀਡ ਹੈ ਉਹਨਾਂ ਦਾ। ਇਸ ਤੋਂ ਪਹਿਲਾਂ ਅਸੀਂ ਤਰਤਾਲੀ ਫੋਨ ਜਿਹੜੇ ਗੁੰਮਸ਼ੁਦਾ ਹੀ ਲੱਭ ਕੇ ਜਿਹੜੇ ਅਸਲ ਵਾਰਸਾਂ ਦੇ ਹਵਾਲੇ ਕੀਤੇ ਆ। ਅੱਜ ਉਸੇ ਲੜੀ ਤਹਿਤ ਅਸੀਂ ਅੱਠ ਹੋਰ ਫੋਨ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਰਹੇ ਹਾਂ ਜੀ, ਕਿਉਂਕਿ ਜਦੋਂ ਵੀ ਕਿਸੇ ਦਾ ਫੋਨ ਗੁੰਮ ਹੋਇਆ ਕਿ ਇੱਕ ਤਾਂ ਕੀਮਤੀ ਫੋਨ ਹੁੰਦੇ ਆ, ਇੱਕ ਉਹਨਾਂ ਦਾ ਡਾਟਾ ਬਹੁਤ ਵਿੱਚ ਹੁੰਦਾ ਵਾ। ਇਸ ਕਰਕੇ ਮੇਰੇ ਨਾਲ ਜਿੰਨੇ ਵੀ ਖੜੇ ਆ, ਇਹਨਾਂ ਨੂੰ ਅੱਜ ਅਸੀਂ ਫੋਨ ਲੱਭ ਕੇ ਦਿੱਤੇ ਆ।